ਅੱਜ ਆਪਾਂ ਨੌਵੀਂ ਜਮਾਤ ਇਕਾਂਗੀ ਨੰਬਰ 4 ਗੁਬਾਰੇ ਕਰਨ ਜਾ ਰਹੇ ਹਾਂ, ਜੋ ਕਿ ਆਪਣੀ ਪੁਸਤਕ ਵੰਨਗੀ ਵਿੱਚ ਹੈ। ਗੁਬਾਰੇ ਇਕਾਂਗੀ ਦੇ ਜਿਹੜੇ ਪਾਤਰਾਂ ਚਿੱਤਰਨ ਨੇ, ਪਹਿਲਾਂ ਆਪਾਂ ਉਹ ਕਰਾਂਗੇ। ਦਾਦੀ ਦਾ ਚਰਿੱਤਰ ਚਿੱਤਰਨ। ਜਾਣ ਪਛਾਣ। ਦਾਦੀ ਗੁਬਾਰੇ ਇਕਾਂਗੀ ਦੀ ਮੁੱਖ ਪਾਤਰ ਹੈ। ਉਹ ਇੱਕ ਬਜ਼ੁਰਗ ਔਰਤ ਹੈ ਅਤੇ ਉਸਦੇ ਵਾਲ ਚਿੱਟੇ ਹਨ। ਉਸਦੇ ਪੰਜ ਪੋਤੇ ਪੋਤੀਆਂ ਦੀਪੀ, ਬੱਬੀ, ਰਾਜੂ, ਵਿੱਕੀ ਤੇ ਰਿੱਕੀ ਹਨ। ਉਹ ਸੋਟੀ ਦੇ ਸਹਾਰੇ ਨਾਲ ਇੱਧਰ ਉੱਧਰ ਤੁਰ ਫਿਰ ਲੈਂਦੀ ਹੈ। ਉਹ ਆਪਣੇ ਪੁੱਤਰ ਨੂੰਹ ਨਾਲ ਰਹਿੰਦੀ ਹੈ। ਉਸਦਾ ਆਪਣੇ ਛੋਟੇ ਪੋਤੇ ਰਾਜੂ ਨਾਲ ਸਭ ਤੋਂ ਵਧੇਰੇ ਪਿਆਰ ਹੈ। ਪੋਤੇ ਪੋਤਰੀਆਂ ਨੂੰ ਪਿਆਰ ਕਰਨ ਵਾਲੀ। ਦਾਦੀ ਆਪਣੇ ਪੋਤੇ ਪੋਤਰੀਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ। ਉਹ ਉਹਨਾਂ ਨੂੰ ਛਾਤੀ ਨਾਲ ਲਾਉਂਦੀ, ਗਲਵੱਕੜੀ ਪਾਉਂਦੀ ਅਤੇ ਉਹਨਾਂ ਨੂੰ ਚੁੰਮ ਕੇ ਆਪਣਾ ਮੂੰਹ ਸੁੱਚਾ ਕਰ ਲੈਂਦੀ ਹੈ। ਜਦੋਂ ਉਹ ਥੋੜ੍ਹਾ ਸਮਾਂ ਨਜ਼ਰ ਨਾ ਆਉਣ ਤਾਂ ਉਹ ਅਥਾਹ ਪਿਆਰ ਅੱਖਾਂ ਵਿੱਚ ਅੱਥਰੂ ਬਣ ਕੇ ਉਸਦਾ ਝਲਕ ਆਉਂਦਾ ਹੈ, ਜਾਣੀ ਕਿ ਉਹ ਰੋਣ ਲੱਗ ਜਾਂਦੀ ਸੀ। ਸ਼ੋਰ ਸ਼ਰਾਬਾ ਨਾ ਪਸੰਦ ਕਰਨ ਵਾਲੀ। ਦਾਦੀ ਜ਼ਿਆਦਾ ਸ਼ੋਰ ਸ਼ਰਾਬਾ ਵੀ ਪਸੰਦ ਨਹੀਂ ਕਰਦੀ। ਜਦੋਂ ਬੱਚੇ ਖੇਡਦੇ ਹੋਏ ਰੌਲਾ ਪਾਉਂਦੇ ਹਨ ਤਾਂ ਉਹ ਖਿਝ ਜਾਂਦੀ ਹੈ ਅਤੇ ਬੱਚਿਆਂ ਨੂੰ ਅਜਿਹਾ ਕਰਨ ਤੋਂ ਵਰਜਦੀ ਹੈ। ਵਹਿਮਾਂ ਭਰਮਾਂ ਵਿੱਚ ਵਿਸ਼ਵਾਸ ਕਰਨ ਵਾਲੀ। ਇਕਾਂਗੀ ਵਿੱਚ ਦਾਦੀ ਇੱਕ ਅਜਿਹੇ ਪਾਤਰ ਹੈ ਜੋ ਵਹਿਮਾਂ ਭਰਮਾਂ ਦਾ ਸ਼ਿਕਾਰ ਹੈ। ਉਸਨੂੰ ਚਾਬੀਆਂ ਤੇ ਕੈਂਚੀ ਖੜਕਾਉਣਾ, ਰਾਤ ਨੂੰ ਝਾੜੂ ਲਾਉਣਾ ਅਤੇ ਰਾਤ ਨੂੰ ਨਹੁੰ ਕੱਟਣਾ, ਰਾਤ ਨੂੰ ਮੰਜੇ ਦੀ ਦੌਣ ਕੱਸਣਾ, ਰਾਤ ਨੂੰ ਸਿਰ ਵਾਹੁਣਾ, ਸਿਰ ਦੇ ਭਾਰ ਮੰਜਾ ਖੜ੍ਹਾ ਕਰਨਾ, ਬੂਟ ਪਾ ਕੇ ਸੌਣਾ, ਵੀਰਵਾਰ ਨੂੰ ਸਿਰ ਧੋਣਾ ਅਤੇ ਦੌਣ ਕੱਸਣਾ, ਇਹ ਕੀ ਸੀਗਾ? ਇਹ ਸਾਰੇ ਮੰਗਲਵਾਰ ਅਤੇ ਸ਼ਨੀਵਾਰ ਨੂੰ ਕੱਪੜੇ ਧੋਣ ਨਾਲ ਸੰਬੰਧਿਤ ਅਨੇਕਾਂ ਜਿਹੜੇ ਵਹਿਮ ਸੀ, ਉਹਨੂੰ ਲੱਗੇ ਹੋਏ ਸੀ। ਇਸ ਤੋਂ ਇਲਾਵਾ ਉਹ ਭੂਤ ਪ੍ਰੇਤਾਂ ਵਿੱਚ ਵੀ ਵਿਸ਼ਵਾਸ ਰੱਖਦੀ ਹੈ। ਬੱਚਿਆਂ ਨੂੰ ਡਰਾਉਣੀਆਂ ਕਹਾਣੀਆਂ ਜਿਹੜੀਆਂ ਸੁਣਾਉਣ ਵਾਲੀ, ਜਾਣੀ ਕਿ ਡਰਾਉਣ ਵਾਲੀ। ਉਹ ਬੱਚਿਆਂ ਨੂੰ ਭੂਤ ਪ੍ਰੇਤਾਂ ਅਤੇ ਚੁੜੇਲਾਂ ਨਾਲ ਸੰਬੰਧਿਤ ਡਰਾਉਣੀਆਂ ਕਹਾਣੀਆਂ ਸੁਣਾਉਂਦੀ ਹੈ। ਉਹ ਬੱਚਿਆਂ ਨੂੰ ਚੰਦਰਮੁਖੀ ਦੀ ਗਾਥਾ ਸੁਣਾਉਂਦੀ ਹੈ, ਜਿਸ ਦਾ ਬਾਪ ਸੰਗਰਿੱਟੋ ਭੂਤ ਬਹੁਤ ਭਿਆਨਕ ਸ਼ਕਲ ਦਾ ਹੁੰਦਾ ਹੈ, ਜੋ ਆਪਣੀ ਧੀ ਨੂੰ ਦੇ ਹਜ਼ਾਰ ਟੁਕੜੇ ਕਰਕੇ ਵੀ ਉਸ ਨੂੰ ਫਿਰ ਜੋੜ ਲੈਂਦਾ ਹੈ। ਨਵੀਂ ਪੀੜ੍ਹੀ ਤੋਂ ਨਿਰਾਸ਼। ਉਹ ਨਵੀਂ ਪੀੜ੍ਹੀ ਦੇ ਬੱਚਿਆਂ ਤੋਂ ਨਿਰਾਸ਼ ਹੈ, ਜੋ ਉਸ ਵਾਂਗ ਵਹਿਮਾਂ ਭਰਮਾਂ ਨੂੰ ਨਹੀਂ ਮੰਨਦੇ, ਅਤੇ ਉਹ ਕਹਿੰਦੀ ਹੈ ਕਿ ਕਲਯੁੱਗ ਦਾ ਕੋਈ ਬੱਚਾ ਜਿਹੜਾ ਚੱਜ ਦਾ ਨਹੀਂ ਹੈ ਅਤੇ ਬੱਚਿਆਂ ਨੂੰ ਵੱਡਿਆਂ ਦੀ ਕੋਈ ਸ਼ਰਮ ਨਹੀਂ। ਉਹ ਉਸ ਨੂੰ ਰੁੜ ਪੁੜ ਜਾਣੇ ਤੇ ਖਸਮਾਂ ਖਾਣੇ ਆਖ ਕੇ ਸ਼ਰਮ ਕਰਨ ਲਈ ਕਹਿੰਦੀ ਹੋਈ ਉਹਨਾਂ ਤੋਂ ਨਿਰਾਸ਼ਾ ਦੇ ਭਾਵ ਪ੍ਰਗਟ ਕਰਦੀ ਹੈ। ਸਮਝਾਉਣ ਨਾਲ ਸਮਝ ਜਾਣ ਵਾਲੀ। ਇਕਾਂਗੀ ਦੇ ਅੰਤ ਵਿੱਚ ਉਹ ਬੱਚਿਆਂ ਨੂੰ ਵਹਿਮਾਂ ਭਰਮਾਂ ਤੋਂ ਮੁਕਤ ਹੋਏ ਦੇਖ ਕੇ ਸਮਝ ਜਾਂਦੀ ਹੈ ਕਿ ਬੱਚੇ ਹੁਣ ਉਸਦੀਆਂ ਭੂਤ ਪ੍ਰੇਤਾਂ ਵਾਲੀਆਂ ਗੱਲਾਂ ਵਿੱਚ ਵਿਸ਼ਵਾਸ ਨਹੀਂ ਕਰਨਗੇ। ਇਹ ਸਭ ਦੇ ਬਾਵਜੂਦ ਵੀ ਉਹ ਬੱਚਿਆਂ ਨਾਲ ਅਥਾਹ ਪਿਆਰ ਕਰਦੀ ਹੈ। ਅਗਲਾ ਕਰੈਕਟਰ ਹੈਗਾ, ਆਪਾਂ ਨੇ ਕਰਨਾ ਮੰਮੀ ਦਾ ਚਰਿੱਤਰ ਚਿੱਤਰਨ ਕਰੋ। ਜਾਣ ਪਛਾਣ। ਮੰਮੀ ਗੁਬਾਰੇ ਇਕਾਂਗੀ ਦੀ ਇੱਕ ਮਹੱਤਵਪੂਰਨ ਪਾਤਰ ਹੈ। ਉਹ ਆਪਣੇ ਪਤੀ ਤੇ ਸੱਸ ਨਾਲ ਰਹਿੰਦੀ ਹੈ। ਉਸਦੇ ਤਿੰਨ ਬੱਚੇ ਹਨ, ਰਾਜੂ, ਬੱਬੀ ਤੇ ਦੀਪੀ। ਇਕਾਂਗੀ ਵਿੱਚ ਉਹ ਵਹਿਮਾਂ ਭਰਮਾਂ ਤੋਂ ਦੂਰ ਰਹਿਣ ਵਾਲੀ, ਅਗਾਂਹ ਵਧੂ ਵਿਚਾਰਾਂ ਵਾਲੀ ਔਰਤ ਹੈ।
ਵੱਡਿਆਂ ਦਾ ਸਤਿਕਾਰ ਕਰਨ ਵਾਲੀ। ਉਹ ਆਪਣੀ ਸੱਸ ਦਾ ਬਹੁਤ ਸਤਿਕਾਰ ਕਰਦੀ ਹੈ। ਇਕਾਂਗੀ ਵਿੱਚ ਉਹ ਬੱਚਿਆਂ ਨੂੰ ਸਮਝਾਉਂਦੀ ਹੈ ਕਿ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਬੱਚਿਆਂ ਨੂੰ ਵੱਡਿਆਂ ਦੇ ਅੱਗੇ ਨਹੀਂ ਬੋਲਣਾ ਚਾਹੀਦਾ। ਉਹ ਬੱਚਿਆਂ ਨੂੰ ਦੱਸਦੀ ਹੈ ਕਿ ਦਾਦੀ ਵਹਿਮ ਕਰਦੀ ਹੈ ਤੇ ਪਰ ਝੂਠ ਨਹੀਂ ਬੋਲਦੀ। ਬੱਚਿਆਂ ਦੀ ਪੜ੍ਹਾਈ ਦਾ ਖਿਆਲ ਰੱਖਣ ਵਾਲੀ। ਉਹ ਬੱਚਿਆਂ ਦੀ ਪੜ੍ਹਾਈ ਦਾ ਬਹੁਤ ਧਿਆਨ ਰੱਖਦੀ ਹੈ। ਉਹ ਵਿਹਲੇ ਸਮੇਂ ਬੱਚਿਆਂ ਨੂੰ ਪੜ੍ਹਾਈ ਕਰਨ ਅਤੇ ਆਪਣੇ ਸਕੂਲ ਦਾ ਕੰਮ ਕਰਨ ਲਈ ਕਹਿੰਦੀ ਹੈ। ਵਿਗਿਆਨਕ ਸੋਚ ਵਾਲੀ। ਉਹ ਵਿਗਿਆਨਕ ਸੋਚ ਵਾਲੀ ਤੇ ਅਗਾਂਹ ਵਧੂ ਵਿਚਾਰਾਂ ਵਾਲੀ ਔਰਤ ਹੈ। ਉਹ ਦਾਦੀ ਨੂੰ ਸਤਿਕਾਰ ਨਾਲ ਸਮਝਾਉਂਦੀ ਹੈ ਕਿ ਬੱਚਿਆਂ ਨੂੰ ਭੂਤ ਪ੍ਰੇਤਾਂ ਦਾ ਡਰ ਪਾ ਕੇ ਰੱਖਣਾ ਨਹੀਂ ਚਾਹੀਦਾ। ਵਹਿਮਾਂ ਭਰਮਾਂ ਦੇ ਵਿਰੁੱਧ। ਉਹ ਆਪ ਵੀ ਭੂਤਾਂ ਪ੍ਰੇਤਾਂ ਤੇ ਚੁੜੇਲਾਂ ਦੇ ਵਹਿਮਾਂ ਤੋਂ ਦੂਰ ਰਹਿੰਦੀ ਹੈ ਤੇ ਆਪ ਵੀ ਨਹੀਂ ਕਰਦੀ ਅਤੇ ਆਪਣੇ ਬੱਚਿਆਂ ਨੂੰ ਵੀ ਇਹ ਦੱਸਦੀ ਹੈ ਕਿ ਭੂਤ ਨਹੀਂ ਹੁੰਦੇ। ਉਹ ਬੱਚਿਆਂ ਨੂੰ ਭੂਤ ਪ੍ਰੇਤਾਂ ਸੰਬੰਧੀ ਵਹਿਮਾਂ ਤੋਂ ਜਾਣੂ ਕਰਵਾਉਂਦੀ ਹੈ। ਉਹ ਬੱਚਿਆਂ ਨੂੰ ਸਮਝਾਉਂਦੀ ਹੈ ਕਿ ਭੂਤ ਬੱਚਿਆਂ ਦੇ ਨੇੜੇ ਨਹੀਂ ਆਉਂਦੇ। ਤੇ ਬੱਚਿਆਂ ਨਾਲ ਪਿਆਰ ਕਰਨ ਵਾਲੀ। ਉਹ ਉਸਦਾ ਹਰ ਮਾਂ ਵਾਂਗ ਆਪਣੇ ਬੱਚਿਆਂ ਨਾਲ ਅਥਾਹ ਪਿਆਰ ਹੈ। ਉਹ ਸੁੱਤੇ ਪਏ ਚੀਕਾਂ ਮਾਰਦੇ ਰਾਜੂ ਨੂੰ ਪਿਆਰ ਨਾਲ ਪਲੋਸਦੀ ਹੈ। ਉਹ ਚਾਹੁੰਦੀ ਹੈ ਕਿ ਉਸਦੇ ਬੱਚੇ ਚੰਗੀ ਪੜ੍ਹਾਈ ਕਰਨ ਤੇ ਵਹਿਮਾਂ ਭਰਮਾਂ ਤੇ ਭੁਲੇਖਿਆਂ ਤੋਂ ਮੁਕਤ ਰਹਿਣ। ਅਗਲਾ ਜਿਹੜਾ ਆਪਣੇ ਚਰਿੱਤਰ ਚਿਤਰਨ ਕਰਨਾ ਹੈ ਮੈਡਮ ਦਾ, ਇਹਦੀ ਜਾਣ ਪਛਾਣ ਕਰਦੇ ਹਾਂ। ਇਕਾਂਗੀ ਵਿੱਚ ਮੈਡਮ ਬੱਚਿਆਂ ਨੂੰ ਪੜ੍ਹਾਉਂਦੀ ਹੈ। ਪਹਿਲਾਂ ਆਪਾਂ ਨੇ ਸ਼ੁਰੂ ਦੇ ਵਿੱਚ ਹਰ ਇੱਕ ਚਰਿੱਤਰ ਚਿਤਰਨ ਦੇ ਵਿੱਚ ਆਪਾਂ ਨੇ ਕਿਹੜੀ ਇਕਾਂਗੀ ਦੀ ਇਹ ਜਿਹੜੀ ਮਹੱਤਵਪੂਰਨ ਪਾਤਰ ਹੈ, ਇਹ ਲਿਖਣਾ ਆਪਾਂ ਨੇ ਤੇ ਇਹ ਕਿਹਦੀ ਲਿਖੀ ਹੋਈ ਹੈ, ਆਤਮਜੀਤ ਦੀ, ਇਹ ਜ਼ਰੂਰ ਲਿਖਣਾ ਆਪਾਂ ਨੇ। ਉਹ ਵਹਿਮਾਂ ਭਰਮਾਂ ਤੋਂ ਦੂਰ ਅਗਾਂਹ ਵਧੂ ਵਿਚਾਰਾਂ ਵਾਲੀ ਔਰਤ ਹੈ। ਉਹ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਦੇ ਨਾਲ ਨਾਲ ਵਹਿਮਾਂ ਭਰਮਾਂ ਤੋਂ ਵੀ ਮੁਕਤ ਕਰਦੀ ਹੈ। ਇਕਾਂਗੀ ਵਿੱਚ ਉਸਦੇ ਚਰਿੱਤਰ ਦੇ ਮੁੱਖ ਪੱਖ ਅੱਗੇ ਦਿੱਤੇ ਹਨ। ਵਹਿਮਾਂ ਭਰਮਾਂ ਨੂੰ ਨਾ ਮੰਨਣ ਵਾਲੀ। ਮੈਡਮ ਵਹਿਮਾਂ ਭਰਮਾਂ ਨੂੰ ਨਹੀਂ ਮੰਨਦੀ ਤੇ ਉਹ ਵਹਿਮਾਂ ਵਿੱਚ ਫਸੇ ਬੱਚਿਆਂ ਨੂੰ ਇਹਨਾਂ ਵਿੱਚੋਂ ਕੱਢਣ ਲਈ ਕਹਿੰਦੀ ਹੈ ਕਿ ਵਹਿਮ ਭਰਮ ਨਿਰੇ ਗੁਬਾਰੇ ਵਾਂਗ ਹੁੰਦੇ ਹਨ, ਜੋ ਕਿ ਹਵਾ ਨਾਲ ਫੁੱਲੇ ਹੋਏ ਹੋਣ 'ਤੇ ਪਿਆਰੇ ਲੱਗਦੇ ਹਨ। ਇਹ ਵਹਿਮ ਦੇ ਕੱਚੇ ਧਾਗੇ ਨਾਲ ਉੱਡਦੇ ਹਨ, ਪਰ ਇਹਨਾਂ ਦੀ ਇੱਕ ਉਮਰ ਹੁੰਦੀ ਹੈ ਤੇ ਅੰਤ ਵਿੱਚ ਇਹ ਆਪ ਹੀ ਡਿੱਗ ਪੈਂਦੇ ਹਨ। ਇਹ ਸਾਡੇ ਸਰਦਾਰ ਨਹੀਂ, ਸਗੋਂ ਸਾਡੇ ਸੇਵਕ ਹਨ। ਵਿਗਿਆਨਕ ਸੋਚ ਵਾਲੀ। ਮੈਡਮ ਇੱਕ ਵਿਗਿਆਨਕ ਸੋਚ ਦੀ ਮਾਲਕ ਹੈ ਅਤੇ ਹਰ ਇੱਕ ਗੱਲ ਦਾ ਤਰਕ ਨਾਲ ਕਰਦੀ ਹੈ। ਉਹ ਬੱਚਿਆਂ ਨੂੰ ਸਮਝਾਉਂਦੀ ਹੈ ਕਿ ਵਹਿਮ ਕਿਸ ਤਰ੍ਹਾਂ ਪੈਦਾ ਹੋਏ ਹਨ ਤੇ ਉਹਨਾਂ ਦੀ ਲੋੜ ਕਿਉਂ ਪਈ, ਕਿਉਂ ਨਹੀਂ ਹੁਣ ਹੈਗੀ ਤੇ ਕਿਉਂ ਪਈ। ਉਹ ਹਰ ਵਹਿਮ ਦੇ ਵਿਗਿਆਨਕ ਆਧਾਰ 'ਤੇ ਬੱਚਿਆਂ ਨੂੰ ਜਾਣੂ ਕਰਵਾਉਂਦੀ ਹੈ। ਤੇ ਉਹ ਚਾਬੀਆਂ ਤੇ ਕੈਂਚੀਆਂ ਨਾ ਖੜਕਾਉਣਾ, ਰਾਤ ਨੂੰ ਝਾੜੂ ਨਾ ਲਾਉਣਾ, ਰਾਤ ਨੂੰ ਨਹੁੰ ਨਾ ਕੱਟਣਾ, ਰਾਤ ਨੂੰ ਮੰਜੇ ਦੀ ਦੌਣ ਨਾ ਕੱਸਣਾ ਤੇ ਰਾਤ ਨੂੰ ਸਿਰ ਨਾ ਵਾਹੁਣ ਅਤੇ ਸਿਰ ਦੇ ਭਾਰ ਮੰਜਾ ਨਾ ਖੜ੍ਹਾ ਕਰਨ, ਬੂਟ ਪਾ ਕੇ ਨਾ ਸੌਣ, ਵੀਰਵਾਰ ਨੂੰ ਸਿਰ ਨਾ ਧੋਣ, ਮੰਗਲਵਾਰ ਤੇ ਸ਼ਨੀਵਾਰ ਨੂੰ ਕੱਪੜੇ ਧੋਣ ਆਦਿ ਵਹਿਮਾਂ ਦੇ ਪੈਦਾ ਹੋਣ ਸੰਬੰਧੀ ਕਾਰਨ ਦੱਸ ਕੇ ਬੱਚਿਆਂ ਨੂੰ ਸਮਝਾਉਂਦੀ।
ਅਗਲਾ ਆ ਗਿਆ ਮਦਾਰੀ ਦਾ ਚਰਿੱਤਰ ਚਿਤਰਨ। ਮਦਾਰੀ ਗੁਬਾਰੇ ਇਕਾਂਗੀ ਦਾ ਇੱਕ ਮੁੱਖ ਪਾਤਰ ਹੈ। ਸਾਰੇ ਬੱਚੇ ਉਸਨੂੰ ਅੰਕਲ ਕਹਿੰਦੇ ਹਨ। ਉਹ ਤਮਾਸ਼ੇ ਦਿਖਾ ਕੇ ਬੱਚਿਆਂ ਦਾ ਮਨੋਰੰਜਨ ਕਰਦਾ ਹੈ ਅਤੇ ਪੈਸੇ ਕਮਾਉਂਦਾ ਹੈ, ਪਰ ਅੰਤ 'ਤੇ ਉਸਦਾ ਭੇਦ ਖੁੱਲ੍ਹ ਜਾਂਦਾ ਹੈ। ਮਨੋਰੰਜਨ ਕਰਨ ਵਾਲਾ, ਉਹ ਆਪਣਾ ਤਮਾਸ਼ਾ ਦਿਖਾ ਕੇ ਬੱਚਿਆਂ ਅਤੇ ਹੋਰ ਲੋਕਾਂ ਦਾ ਮਨੋਰੰਜਨ ਕਰਦਾ ਹੈ। ਤਮਾਸ਼ਾ ਵੇਖ ਕੇ ਬੱਚੇ ਹੱਸਦੇ ਖੇਡਦੇ ਹਨ। ਚੁਸਤ ਚਲਾਕ, ਉਹ ਇੱਕ ਚੁਸਤ ਚਲਾਕ ਹੈ। ਉਹ ਝੂਠੀਆਂ ਗੱਲਾਂ ਦਾ ਸਹਾਰਾ ਲੈ ਕੇ ਬੱਚਿਆਂ ਦਾ ਮਨੋਰੰਜਨ ਕਰਦਾ ਹੈ ਅਤੇ ਪੈਸੇ ਇਕੱਠੇ ਕਰਦਾ ਹੈ। ਵਹਿਮਾਂ ਭਰਮਾਂ ਦਾ ਸਹਾਰਾ ਲੈਣ ਵਾਲਾ, ਉਹ ਆਪਣੇ ਤਮਾਸ਼ੇ ਵਿੱਚ ਬੱਚਿਆਂ ਨੂੰ ਵਹਿਮਾਂ ਭਰਮਾਂ ਨਾਲ ਭਰਪੂਰ ਭੂਤਾਂ, ਚੁੜੇਲਾਂ ਅਤੇ ਪ੍ਰੇਤਾਂ ਦੀਆਂ ਗੱਲਾਂ ਦੱਸਦਾ ਹੈ। ਉਹ ਰੰਗ ਬਰੰਗੇ ਥੈਲੇ ਵਿੱਚੋਂ ਬੰਬ ਦਾ ਗੋਲਾ ਨਿਕਲਣ ਬਾਰੇ ਕਹਿ ਕੇ ਬੱਚਿਆਂ ਨੂੰ ਭਰਮਾਉਂਦਾ ਹੈ। ਨੱਸ ਜਾਣ ਵਾਲਾ, ਜਦੋਂ ਇੱਕ ਸਰਕਸ ਦਾ ਕੁੱਤਾ ਉਸਦੇ ਥੈਲੇ ਨੂੰ ਪਾੜ ਕੇ ਉਸਦੇ ਝੂਠ ਨੂੰ ਉਜਾਗਰ ਕਰ ਦਿੰਦਾ ਹੈ ਤਾਂ ਉਹ ਦੌੜ ਜਾਂਦਾ ਹੈ ਅਤੇ ਬੱਚੇ ਉਸਨੂੰ ਲੱਭਦੇ ਹਨ। ਬੱਚੇ, ਹੁਣ ਆਪਾਂ ਕਰਦੇ ਹਾਂ ਵਾਰਤਾਲਾਪ। ਵਾਰਤਾਲਾਪ। ਠਹਿਰੋ ਰੁੜ-ਪੁੜ ਜਾਣਿਓ, ਇੱਧਰ ਆਓ, ਇੱਧਰ ਆਓ। ਠਹਿਰੋ ਖਸਮਾਂ ਖਾਣਿਓ, ਇੱਧਰ ਆਓ। ਹੱਸਦੇ ਹੋ, ਕੁਝ ਸ਼ਰਮ ਕਰੋ, ਕਲਯੁੱਗ ਦਿਓ ਨਿਆਣਿਓ, ਇੱਧਰ ਆਓ। ਮਾਵਾਂ ਅੱਗੇ ਨੱਸਦੇ ਹੋ, ਕੁਝ ਸ਼ਰਮ ਕਰੋ। ਠਹਿਰੋ ਰੁੜ-ਪੁੜ ਜਾਣਿਓ, ਇੱਧਰ ਆਓ। ਅੱਛਾ ਬਾਬਾ ਮੈਂ ਹਾਰੀ, ਇਆਣੀ ਯਾਰੀ ਸਦਾ ਕੁਆਰੀ। ਤੁਹਾਡੇ ਮਾਂ-ਪਿਓ ਨੂੰ ਦੱਸੂੰਗੀ, ਪਰ ਲਗਾਮਾਂ ਕੱਸੂੰਗੀ। ਇਕਾਂਗੀ ਦਾ ਨਾਂ ਕੀ ਹੈ? ਇਕਾਂਗੀ ਦਾ ਨਾਂ ਕੀ ਹੈ? ਗੁਬਾਰੇ। ਇਕਾਂਗੀਕਾਰ ਦਾ ਨਾਂ ਕੀ ਹੈ? ਆਤਮਜੀਤ। ਅਤੇ ਇਹ ਵਾਰਤਾਲਾਪ ਕੌਣ ਕਿਸ ਨੂੰ ਬੋਲਦਾ ਹੈ? ਜਿਹੜੀ ਬੇਬੇ ਹੈ, ਦਾਦੀ ਹੈ, ਉਹ ਬੱਚਿਆਂ ਨੂੰ। ਬੱਚਿਆਂ ਦੀ ਦਾਦੀ ਬੱਚਿਆਂ ਨੂੰ ਕਲਯੁੱਗ ਦੇ ਨਿਆਣੇ ਕਿਉਂ ਕਹਿੰਦੀ ਹੈ? ਕਿਉਂਕਿ ਉਹ ਉਹਦਾ ਕਹਿਣਾ ਨਹੀਂ ਮੰਨਦੇ ਅਤੇ ਆਪਣੇ ਮਾਂ-ਬਾਪ ਤੋਂ ਬਿਨਾਂ ਉਹ ਜਿਹੜੇ ਹੈ ਮਾਵਾਂ ਅੱਗੇ ਭੱਜਦੇ ਨੱਸਦੇ ਨੇ। ਅਤੇ ਇਹਦੇ ਵਿੱਚ ਕੀ ਹੈ ਕਿ ਮਾਂ-ਬਾਪ ਕੋਲੋਂ ਸ਼ਿਕਾਇਤ ਕਰਨ ਦਾ ਜਿਹੜਾ ਉਹਨਾਂ ਨੂੰ ਕੀ ਕਹਿੰਦੀ ਹੈ ਉਹ? ਕਹਿੰਦੀ ਮੈਂ ਕੀ ਕਰਾਂਗੀ? ਦਾਦੀ ਬੱਚਿਆਂ ਨੂੰ ਕਿਸ ਗੱਲ ਦਾ ਡਰਾਵਾ ਦਿੰਦੀ ਹੈ? ਬੱਚਿਆਂ ਦੇ ਮਾਂ-ਬਾਪ ਕੋਲ ਸ਼ਿਕਾਇਤ ਕਰਨ ਦਾ ਡਰਾਵਾ ਦਿੰਦੀ ਹੈ। ਭੂਤ ਦੀ ਧੀ ਚੰਦਰਮੁਖੀ, ਭਾਵੇਂ ਸੋਹਣੀ ਪਰ ਦੁਖੀ। ਭੂਤ ਜਦੋਂ ਜਾਂਦਾ ਸੀ ਬਾਹਰ, ਪੋਹ ਦੇ ਟੁਕੜੇ ਕਰੇ ਹਜ਼ਾਰ। ਜਦ ਆਵੇ ਉਹ ਵਾਪਸ ਘਰ, ਟੁਕੜੇ ਇਕੱਠੇ ਲੈਂਦਾ ਕਰ। ਰੋਜ਼ ਸ਼ਾਮ ਨੂੰ ਜਿਉਂਦੀ ਧੀ, ਰੋਜ਼ ਸਵੇਰੇ ਜਾਂਦੀ ਮਰ। ਇਕਾਂਗੀ ਦਾ ਨਾਂ ਕੀ ਹੈ? ਗੁਬਾਰੇ। ਇਕਾਂਗੀਕਾਰ ਦਾ ਕੀ ਨਾਂ ਹੈ? ਆਤਮਜੀਤ, ਡਾਕਟਰ ਆਤਮਜੀਤ। ਭੂਤ ਦੀ ਧੀ ਦਾ ਨਾਂ ਕੀ ਕੀ ਸੀ ਅਤੇ ਉਹ ਕਿਹੋ ਜਿਹੀ ਸੀ? ਚੰਦਰਮੁਖੀ ਸੀ ਅਤੇ ਉਹ ਬਹੁਤ ਜ਼ਿਆਦਾ ਸੋਹਣੀ ਸੀ। ਇਹ ਕਹਾਣੀ ਜਿਹੜੀ ਬੱਚਿਆਂ ਨੂੰ ਕੌਣ ਸੁਣਾਉਂਦਾ ਹੈ? ਦਾਦੀ ਸੁਣਾਉਂਦੀ ਹੈ ਬੱਚਿਆਂ ਨੂੰ। ਭੂਤ ਘਰੋਂ ਬਾਹਰ ਜਾਣ ਵੇਲੇ ਕੀ ਕਰਦਾ ਸੀ? ਆਪਣੀ ਧੀ ਚੰਦਰਮੁਖੀ ਦੇ ਹਜ਼ਾਰ ਟੁਕੜੇ ਕਰਦਾ ਸੀ।
ਸੁਣੋ ਫੇਰ। ਇੱਕ ਵੇਲਾ ਸੀ ਜਦ ਲੋਕੀ ਪੈਦਲ ਦੂਰ-ਦੂਰ ਤੱਕ ਜਾਂਦੇ ਸਨ ਮਿਲਣ-ਗਿਲਣ ਲਈ। ਜਦੋਂ ਨਿਕਲਦੇ, ਮਹੀਨਿਆਂ ਬਾਅਦ ਉਹ ਆਉਂਦੇ ਸਨ। ਬਿੱਲੀ ਰਸਤਾ ਕੱਟ ਗਈ ਜਾਂ ਆਵਾਜ਼ ਪਿੱਛੋਂ ਦੀ ਲੱਗ ਗਈ ਏ, ਲੰਬੜ ਮੱਥੇ ਲੱਗ ਗਿਆ ਏ ਜਾਂ ਨਿੱਛ ਮਗਰੋਂ ਵੱਜ ਗਈ ਏ, ਇਹ ਤਾਂ ਨਿਰੇ ਬਹਾਨੇ ਸਨ। ਇਕਾਂਗੀ ਦਾ ਨਾਂ ਕੀ ਹੈ ਬੱਚਿਓ? ਗੁਬਾਰੇ। ਇਕਾਂਗੀਕਾਰ ਦਾ ਨਾਂ ਡਾਕਟਰ ਆਤਮਜੀਤ। ਇਹ ਸ਼ਬਦ ਕੌਣ ਕਿਸ ਨੂੰ ਕਹਿੰਦਾ ਹੈ? ਮੈਡਮ ਬੱਚਿਆਂ ਨੂੰ ਕਹਿੰਦੀ ਹੈ, ਸਾਰਿਆਂ ਨੂੰ ਕਹਿੰਦੀ ਹੈ। ਪਹਿਲਾਂ ਲੋਕੀ ਰਿਸ਼ਤੇਦਾਰ ਕੋਲ ਕਿਸ ਤਰ੍ਹਾਂ ਜਾਂਦੇ ਸਨ ਤੇ ਕਿੰਨੀ ਕੁ ਦੇਰ ਬਾਅਦ ਮੁੜਿਆ ਕਰਦੇ ਸਨ? ਕਹਿੰਦੇ ਪੈਦਲ ਜਾਂਦੇ ਸੀ ਤੇ ਕਈ ਮਹੀਨਿਆਂ ਬਾਅਦ ਉਹ ਵਾਪਸ ਮੁੜ ਕੇ ਆਉਂਦੇ ਸੀ। ਮੈਡਮ ਕਿਹੜੇ ਵਹਿਮਾਂ ਦਾ ਜ਼ਿਕਰ ਕਰਦੀ ਹੈ ਤੇ ਕਿਉਂ? ਮੈਡਮ ਕੀ ਹੈ, ਉਹ ਸਾਰੇ ਜਿਹੜੇ ਬਹਾਨੇ ਨੇ ਆਉਣ ਪਿੱਛੋਂ ਆਵਾਜ਼ ਮਾਰਨ ਦਾ, ਬਿੱਲੀ ਰਸਤਾ ਕੱਟਣ ਦਾ, ਲੰਬੜ ਦਾ ਮੱਥੇ ਲੱਗਣਾ, ਠੀਕ ਹੈ, ਨਿੱਛ ਵੱਜਣੀ, ਇਹ ਸਾਰੇ ਜਿਹੜੇ ਬਹਾਨੇ ਨੇ। ਇਹ ਕੀ ਸੀਗੇ? ਇਹ ਜਿਹੜੇ ਬਹਾਨੇ ਨੇ, ਇਹ ਰਿਸ਼ਤੇਦਾਰਾਂ ਨੂੰ ਕੁਝ ਸਮਾਂ ਹੋਰ ਰੋਕਣ ਲਈ ਵਰਤੇ ਜਾਂਦੇ ਸੀ, ਕਿਉਂਕਿ ਉਹਨਾਂ ਨੂੰ ਇਹ ਸੀਗਾ ਕਿ ਇੰਨੀ ਦੇਰ ਬਾਅਦ ਜਿਹੜੇ ਆਉਂਦੇ ਨੇ ਰਿਸ਼ਤੇਦਾਰ, ਇਸ ਲਈ ਉਹਨਾਂ ਨੂੰ ਕੁਝ ਹੋਰ ਸਮਾਂ ਰੱਖਿਆ ਜਾਵੇ। ਹੁਣ ਆਪਾਂ ਵਸਤੂਨਿਸ਼ਠ ਪ੍ਰਸ਼ਨ ਕਰਦੇ ਹਾਂ, ਪ੍ਰਸ਼ਨਾਂ ਦੇ ਉੱਤਰ। ਗਵਾਰੇ ਇਕਾਂਗੀ ਦਾ ਲੇਖਕ ਕੌਣ ਹੈ? ਡਾਕਟਰ ਆਤਮਜੀਤ। ਦਾਦੀ ਦੀਆਂ ਲੱਤਾਂ ਤੇ ਬਾਹਾਂ ਕੌਣ ਕੁੱਟ ਰਹੇ ਸਨ? ਬੱਚੇ। ਰੱਸਾ ਟੱਪਣ ਦੀ ਖੇਡ ਕੌਣ ਖੇਡਦੇ ਹਨ? ਦੀਪੀ, ਵਿੱਕੀ ਤੇ ਰਿੱਕੀ। ਰਾਜੂ ਤੇ ਬੱਬੀ ਕਿਹੜੀ ਖੇਡ ਖੇਡਦੇ ਹਨ? ਬੰਟੇ। ਬੱਚੇ ਕਿਹੜੀ ਖੇਡ ਖੇਡਦੇ ਹੋਏ ਝਗੜਾ ਕਰਦੇ ਹਨ? ਕੋਟਲਾ ਛਪਾਕੀ। ਦਾਦੀ ਕਿਸ ਦੀ ਕਥਾ ਸੁਣਾਉਂਦੀ ਹੈ? ਚੰਦਰਮੁਖੀ ਦੀ। ਕਥਾ ਵਿੱਚ ਚੰਦਰਮੁਖੀ ਦਾ ਪਿੰਡ ਕਿੱਥੇ ਹੈ? ਬੱਦਲਾਂ ਵਿੱਚ। ਚੰਦਰਮੁਖੀ ਦੇ ਪਿਤਾ ਦਾ ਨਾਂ ਕੀ ਸੀ? ਸਿੰਗਰਟੋ ਭੂਤ। ਚੁੱਲ੍ਹਿਆਂ ਵਰਗੀਆਂ ਨਾਸਾਂ ਕਿਸ ਦੀਆਂ ਸਨ? ਸਿੰਗਰਟੋ ਭੂਤ ਦੀਆਂ। ਤੇ ਬੱਚੇ ਪੇਪਰ ਮਾੜੇ ਹੋਣ ਨੂੰ ਕਿਸ ਗੱਲ ਨਾਲ ਜੋੜਦੇ ਸਨ? ਵਹਿਮਾਂ ਨਾਲ। ਇਕਾਂਗੀ ਵਿੱਚ ਮੈਡਮ ਅਨੁਸਾਰ ਭੂਤ ਕਿਸ ਦਾ ਨਾਂ ਹੈ? ਸਮੇਂ ਦਾ। ਸਾਡੇ ਨਿੱਡਰ ਹੋਣ ਨਾਲ ਕੌਣ ਮਰ ਜਾਂਦਾ ਹੈ? ਭੂਤ ਪ੍ਰੇਤ। ਤੇ ਮਦਾਰੀ ਦੇ ਥੈਲੇ ਵਿੱਚੋਂ ਕੀ ਨਿਕਲਿਆ? ਲੀਰਾਂ। ਇਹ ਸੀ ਬੱਚੇ।